ਤੁਹਾਨੂੰ ਲਾਈਵ ਤਸਵੀਰਾਂ ਫਾਜ਼ਿਲਕਾ ਦੇ ਨਾਲ ਲੱਗਦੇ ਸਰਹੱਦੀ ਇਲਾਕਿਆਂ ਤੋਂ ਦਿਖਾਈਆਂ ਜਾ ਰਹੀਆਂ ਨੇ। ਇਹ ਇਲਾਕੇ ਜੋ ਫਾਜ਼ਿਲਕਾ ਦੇ ਪਿੰਡ ਨੂਰਸ਼ਾਹ, ਵੱਲੇ ਸ਼ਾਹ ਉਤਾੜ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ। ਇੱਥੋਂ ਦੇ ਹਾਲਾਤ ਤੁਸੀਂ ਲਾਈਵ ਜਾਣ ਸਕਦੇ ਹੋ। ਇਹ ਤਸਵੀਰਾਂ ਉਹਨਾਂ ਇਲਾਕਿਆਂ ਤੋਂ ਦਿਖਾਈਆਂ ਜਾ ਰਹੀਆਂ ਨੇ ਜਿੱਥੋਂ ਦੇ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ। ਅੱਜ ਦੀ ਜਿਹੜੀ ਹੈ ਤੁਹਾਨੂੰ ਅਪਡੇਟ ਦੱਸ ਦਈਏ ਕਿ ਅੱਜ ਜਿਹੜਾ ਹੈ ਪਾਣੀ ਦਾ ਪੱਧਰ ਥੋੜਾ ਜਿਹਾ ਘਟਿਆ ਹੈ। ਸੋ ਫਿਰ ਵੀ ਜਿਹੜਾ ਹੈ ਕਿ ਲੋਕ ਜਿਹੜਾ ਹੈ ਹਾਲੇ ਨਾਜ਼ੁਕ ਹਾਲਾਤ ਜਿਹੜੇ ਲੋਕਾਂ 'ਚ ਬਣੇ ਹੋਏ ਨੇ, ਕਿਉਂਕਿ ਲਗਾਤਾਰ ਜਿਹੜਾ ਹੈ ਕਿ ਅੱਜ ਮੌਸਮ ਜਿਹੜਾ ਹੈ ਸਵੇਰ ਤੋਂ ਹੀ ਖਰਾਬ, ਬੱਦਲਵਾਈ ਜਿਹੜੀ ਚੱਲ ਰਹੀ ਹੈ ਔਰ ਬੂੰਦਾਂ ਬਾਂਦੀ ਜਿਹੜੀ ਬਾਰਿਸ਼ ਹੋ ਰਹੀ ਹੈ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਲਾਈਵ ਤਸਵੀਰਾਂ ਫਾਜ਼ਿਲਕਾ ਦੇ ਨਾਲ ਲੱਗਦੇ ਸਰਹੱਦੀ ਇਲਾਕਿਆਂ ਤੋਂ ਦਿਖਾਈਆਂ ਜਾ ਰਹੀਆਂ ਨੇ, ਜਿੱਥੋਂ ਦੇ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ। ਲੋਕਾਂ 'ਚ ਜਿਹੜਾ ਡਰ ਦਾ ਮਾਹੌਲ ਬਣਿਆ ਹੋਇਆ ਹੈ। ਲੋਕ ਜਿਹੜੇ ਨੇ ਆਪਣੇ ਘਰਾਂ ਤੱਕ ਜਾਣ ਲਈ ਜਿਹੜਾ ਹੈ ਕਿ ਉਹ ਇਹਨਾਂ ਬੋਟਾਂ ਰਾਹੀਂ ਜਿਹੜਾ ਘਰਾਂ ਤੱਕ ਪਹੁੰਚ ਕੀਤੀ ਜਾਂਦੀ ਹੈ, ਕਿਉਂਕਿ ਪਾਣੀ ਜਿਹੜਾ ਹੈ ਸੜਕ ਤੇ ਬਹੁਤ ਹੀ ਡੂੰਘਾਈ ਵਿੱਚ ਜਿਹੜਾ ਹੈ ਕਿ ਪਾਣੀ ਉਹ ਹੈ। ਇਸ ਸੜਕ ਤੇ ਟਰੈਕਟਰ ਜਾਂ ਹੋਰ ਵਹੀਕਲ ਨਹੀਂ ਜਾ ਸਕਦੇ, ਇਸ ਕਰਕੇ ਇਹਨਾਂ ਬੋਟਾਂ ਰਾਹੀਂ ਲੋਕ ਜਿਹੜੇ ਨੇ ਆਪਣੇ ਘਰਾਂ ਤੱਕ ਪਹੁੰਚ ਕਰਦੇ ਨੇ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਫਾਜ਼ਿਲਕਾ ਦੇ ਨਾਲ ਲੱਗਦੇ ਸਰਹੱਦੀ ਇਲਾਕਿਆਂ ਤੋਂ ਇਹ ਤੁਹਾਨੂੰ ਲਾਈਵ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿੱਥੋਂ ਦੇ ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਨੇ। ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਖਾਣ ਪੀਣ ਦੀਆਂ ਵਸਤੂਆਂ ਜਿਹੜੀਆਂ ਬਾਹਰ ਰਾਸ਼ਨ ਲੈਣ ਲਈ ਜਿਹੜਾ ਹੈ ਕਿ ਉਹ ਇਹਨਾਂ ਬੋਟਾਂ ਰਾਹੀਂ ਰਾਸ਼ਨ ਜਿਹੜਾ ਹੈ ਕਿ ਉਹ ਅੰਦਰ ਲਿਜਾਇਆ ਜਾਂਦਾ ਹੈ। ਸੋ ਇੱਧਰ ਜੋ ਤੁਸੀਂ ਅੱਗੇ ਸਾਹਮਣੇ ਦੇਖ ਰਹੇ ਹੋ, ਇੱਧਰ ਲਗਭਗ ਜਿਹੜਾ ਹੈ ਕਿ ਦੋ ਸੌ ਤੋਂ ਪਲੱਸ ਟਾਹਣੀਆਂ ਜਿਹੜੀਆਂ ਉਹ ਪਾਣੀ ਦੀ ਲਪੇਟ ਵਿੱਚ ਆ ਚੁੱਕੀਆਂ ਨੇ। ਸੋ ਉਹਨਾਂ ਟਾਹਣੀਆਂ ਤੇ ਜਿਹੜੇ ਲੋਕ ਬੈਠੇ ਨੇ, ਜੋ ਆਪਣੇ ਸਮਾਨ ਦਾ ਸਮਾਨ ਦੀ ਰਾਖੀ ਕਰ ਰਹੇ ਨੇ, ਉਹ ਲੋਕ ਜਿਹੜੇ ਨੇ ਇਹਨਾਂ ਬੋਟਾਂ ਰਾਹੀਂ ਜਿਹੜਾ ਆਪਣੇ ਖਾਣ ਪੀਣ ਦਾ ਸਮਾਨ ਜਾਂ ਜਿਨ੍ਹਾਂ ਦੇ ਡੰਗਰ ਜਿਹੜੇ ਨੇ ਉਹ ਅੰਦਰ ਘਰਾਂ 'ਚ ਹੈਗੇ ਨੇ, ਉਹਨਾਂ ਲਈ ਚਾਰਾ ਜਿਹੜਾ ਇਹਨਾਂ ਬੋਟਾਂ ਰਾਹੀਂ ਲਿਜਾਇਆ ਜਾਂਦਾ ਹੈ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਲਾਈਵ ਤਸਵੀਰਾਂ ਫਾਜ਼ਿਲਕਾ ਦੇ ਨਾਲ ਲੱਗਦੇ ਸਰਹੱਦੀ ਇਲਾਕਿਆਂ ਤੋਂ ਦਿਖਾਈਆਂ ਜਾ ਰਹੀਆਂ ਨੇ।
ਸਾਡੇ ਸਰ ਇੱਥੇ ਸਰ ਇੱਕ ਥੋੜੀ ਜਿਹੀ ਤੁਹਾਡੇ ਧਿਆਨ ਦੀ ਗੱਲ ਹੈ। ਸਾਡੇ ਨਾ ਇੱਥੇ ਗੁੱਗਾ ਪੈ ਗਿਆ, ਇਹਦੇ ਨਾਲ ਨਾਲ ਜਾ ਕੇ ਡਰੇਨ ਨਹਿਰ ਆਉਂਦੀ ਹੈ ਮੂਸਾ, ਉੱਥੋਂ ਬੰਨ ਲਾਇਆ ਜਾਵੇ, ਨਾਲ ਨਾਲ ਜਾ ਕੇ ਮੋਟਰ ਲੱਗ ਜਾਵੇ। ਸਾਡੇ ਤੇਰਾਂ ਚੌਦਾਂ ਪਿੰਡ, ਉਹ ਪੰਜ ਸੱਤ ਪਿੰਡ, ਇਹ ਮਤਲਬ ਬਾਈ ਤੇਈ ਪਿੰਡ ਜਿਹੜੇ ਨੇ ਬਚ ਸਕਦੇ। ਇਹ ਜਾ ਕੇ ਆਹ ਜਿਹੜੀ ਡਰੇਨ ਹੈ, ਇੱਕ ਮਿੰਟ ਇੱਕ ਆਹ ਜਿਹੜੀ ਸਰ ਡਰੇਨ ਹੈ ਜਿੱਥੇ ਆਪਾਂ ਖੜੇ ਹਾਂ, ਇਹਦਾ
ਇੱਥੋਂ ਬਾਰਡਰ ਕਿੰਨਾ ਦੂਰ ਹੈ?
ਇੱਥੋਂ ਨਾਲ ਹੈ, ਅੱਗੇ ਜਾ ਕੇ ਛੇ ਸੱਤ।
ਅੱਗੇ ਦਰਿਆ ਤੇ ਫਿਰ ਬਾਰਡਰ ਹੀ ਦਰਿਆ ਦੇ ਨਾਲ ਨਾਲ ਹੀ ਆਈ ਜਾਂਦਾ ਨਾ ਬਾਰਡਰ। ਇਹ ਤੇ ਕੇਸ ਬਣਾ ਕੇ ਵੇਖੋ, ਮੈਂ ਹੀ ਭੇਜਿਆ। ਮੈਂ ਤੇ ਮੰਗ ਇੱਕੋ ਰੱਖੀ ਹੈ ਕਿ ਦਰਿਆ ਰਾਵੀ ਤੇ ਜਿਹੜੀ ਤੁਸੀਂ ਆ, ਉਹ ਸਾਡੀ ਫਸਟ ਡਿਫੈਂਸ ਲਾਈਨ, ਸਾਰੇ ਮੋਰਚੇ ਬਣੇ ਉਹਦੇ। ਤੇ ਐਤਕੀ ਨਹਿਰ ਦਰਿਆ ਟੁੱਟਿਆ ਹੀ ਉੱਥੋਂ, ਜਦੋਂ ਇਹਨਾਂ ਮੋਰਚਿਆਂ ਦੀ ਰਿਪੇਅਰ ਕੀਤੀ ਨਾ ਤੇ ਪੋਲ ਰਹਿ ਗਈ, ਤੇ ਉੱਥੋਂ ਹੀ ਆਣ ਕੇ ਦੋ ਸੌ ਥਾਵਾਂ ਤੋਂ ਟੁੱਟ ਗਿਆ ਦਰਿਆ।
ਸੋ ਇਸ ਕਰਕੇ ਇਹ ਤੇ ਇਹ ਤੇ ਡਿਫੈਂਸ ਇਹਨਾਂ ਨੂੰ ਉਹਦੇ ਚ ਲਿਆ ਕੇ ਲਿਆਉਣੀ ਚਾਹੀਦੀ। ਪੰਜਾਬ ਗਵਰਨਮੈਂਟ ਕੋਲ ਤੇ ਪੈਸਾ ਆਉਣਾ ਨਹੀਂ ਇਹਨਾਂ ਕੋਲ।
ਸਰ, ਇਹਨਾਂ ਕੋਲ ਸਰ, ਇਹ ਤਾਂ ਆਵੇ ਜੀ ਪਾਰਲੀਮੈਂਟ 'ਚ ਵੀ ਆਪਦਾ ਉਠਾ ਕੇ
ਪਾਰਲੀਮੈਂਟ ਚੁੱਕਾਂਗੇ।
ਸਰ, ਇਹਦੇ ਕੋਲ ਤਾਂ ਸਾਨੂੰ ਕੋਈ ਆਸ ਹੈ ਨਹੀਂ। ਜਿਹੜਾ ਸ਼ਰਾਬੀ ਬੰਦਾ ਦਾਰੂ ਪੀ ਕੇ ਆਪ ਹੁਣ ਦਾਖਲ ਹੋਇਆ ਪਿਆ, ਇਹਨੇ ਸਾਨੂੰ ਕੀ ਦੇਣਾ? ਇਹ ਤਾਂ ਆਪਣੀ ਸਰਕਾਰ ਦੀ ਇਸ ਤਾਂ ਤੁਹਾਨੂੰ
ਮੈਂ
ਸਰ, ਇੱਥੋਂ ਦੇ ਤਾਂ
ਦੱਸਦੇ ਪਏ
ਇਹ ਤੇ ਇਹ ਤੇ
ਐਮਐਲਏ ਵੀ ਪਤਾ ਕੀ ਜੀ
ਹਾਂ ਬਾਈ।
ਬਦਕਿਸਮਤੀ ਆ।
ਸਰ, ਇੱਥੋਂ ਦੇ ਤਾਂ ਐਮਐਲਏ ਵੀ ਇਹ ਹੁਣ ਦੇਖ ਰਹੇ ਨੇ, ਸਾਰਾ ਕੰਮ ਆ ਗਿਆ ਇਹਨਾਂ ਤਾਂ ਰੇਤ ਵੀ ਆਪ ਹੀ ਚੁੱਕਣੀ ਹੈ ਜੀ। ਇੱਥੋਂ ਤੱਕ ਇਹਨਾਂ ਨੂੰ ਵੀ ਜ਼ਿਮੀਂਦਾਰਾਂ ਨੂੰ
ਪਿੱਛੇ ਚਾਰ ਲੱਖ ਟਰਾਲੀ ਇਹਨਾਂ ਨੇ ਡੰਪ ਕੀਤੀ, ਚਾਰ ਲੱਖ ਟਰਾਲੀ। ਸੰਦੀਪ ਹੈਗਾ ਸਾਡੇ।
ਸਰ ਸਰ ਅੱਗੇ ਨਾ ਲੋਕ ਬੈਠੇ ਨੇ ਨਾਲ
ਕਿੱਥੇ?
ਨਾਲ।
ਇੱਕ ਮਿੰਟ ਲਵਾ ਲੈਣ ਕਿੱਥੇ ਬੈਠੇ
ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਲਾਈਵ ਤਸਵੀਰਾਂ ਫਾਜ਼ਿਲਕਾ ਦੇ ਨਾਲ ਲੱਗਦੇ ਸਰਹੱਦੀ ਇਲਾਕੇ ਤੋਂ ਦਿਖਾਈਆਂ ਜਾ ਰਹੀਆਂ ਨੇ।
ਉਹ ਚੁੱਕ ਕੇ ਪਾਣੀ ਸਿਰ ਤੇ ਰੱਖ ਕੇ ਤੇ ਅੱਡੇ ਤੁਰ ਪਏ। ਵਿਚਾਰਾ ਪਾਣੀ ਸਿਰ ਤੇ ਰੱਖ ਕੇ ਤੇ ਫਾਜ਼ਿਲਕਾ ਦਾ ਸੋਲਾਂ ਸਾਲਾਂ ਮੁੰਡਾ ਵੀ ਤੁਰ ਪਏ ਨੇ, ਤੁਰ ਪਏ ਨੇ, ਤੁਰ ਪਏ ਨੇ।
ਨਹੀਂ ਸਰ। ਸੋ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਲਾਈਵ ਤਸਵੀਰਾਂ ਫਾਜ਼ਿਲਕਾ ਦੇ ਨਾਲ ਲੱਗਦੇ ਸਰਹੱਦੀ ਇਲਾਕੇ ਤੋਂ ਦਿਖਾਈਆਂ, ਜਿੱਥੋਂ ਦੇ ਹਾਲਾਤ ਕੀ ਆ ਕਾਫੀ ਨਾਜ਼ੁਕ ਬਣ ਚੁੱਕੇ ਨੇ।
ਮਤਲਬ ਜ਼ੀਰੋ ਲਾਈਨ ਤੋਂ ਪਹਿਲਾਂ ਜਿਹੜਾ ਮੌਕਾ ਹੋ ਬਾਰਡਰ ਤਾਂ ਕਾਫੀ
ਵਾਏ।
ਆ ਚੀਜ਼ਾਂ ਜਿਹੜੇ ਬੰਕਰ ਬਣੇ ਸੀ ਉਹ ਟੁੱਟੇ ਨੇ ਸਾਡੇ।
ਚੌੜਾਈ ਚੌੜਾਈ।